ਸਤਿ ਸ਼੍ਰੀ ਅਕਾਲ ਬੱਚਿਓ, ਸਵਾਗਤ ਹੈ ਤੁਹਾਡਾ P S E B topper channel ਤੇ। ਅੱਜ ਤੋਂ ਅਸੀਂ vedic math ਦੇ ਪੇਪਰ ਦੀ ਤਿਆਰੀ ਸ਼ੁਰੂ ਕਰ ਰਹੇ ਹਾਂ, ਬਿਲਕੁਲ ਉਸੇ ਤਰੀਕੇ ਨਾਲ ਜਿਵੇਂ ਸਕੂਲਾਂ ਵਿੱਚ ਹੁੰਦੀ ਹੈ, ਪਹਿਲਾਂ ਬੇਸਲਾਈਨ, ਫਿਰ ਮਿਡਲਾਈਨ ਅਤੇ ਐਂਡਲਾਈਨ। ਅੱਜ ਦੀ ਵੀਡੀਓ ਵਿੱਚ ਅਸੀਂ ਅਗਸਤ ਵਾਲੇ baseline test ਦਾ ਪਾਰਟ ਏ ਸੋਲਵ ਕਰਕੇ ਦਿਖਾਵਾਂਗੇ ਅਤੇ ਇਸ ਦਾ ਹਰ ਇੱਕ ਸਵਾਲ ਬਹੁਤ ਹੀ ਆਸਾਨ ਤਰੀਕੇ ਨਾਲ ਹੱਲ ਕਰਾਂਗੇ। ਜਿੱਥੇ ਵੀ ਟੌਪਿਕ ਕੰਪਲਿਕੇਟ ਜਾਂ ਔਖਾ ਹੋਵੇਗਾ, ਅਸੀਂ ਉਸ ਦੀ ਅਲੱਗ ਵੀਡੀਓ ਬਣਾ ਕੇ ਡਿਟੇਲ ਵਿੱਚ ਸਮਝਾਵਾਂਗੇ। ਚਲੋ baseline test ਦੇ ਪਾਰਟ ਏ ਦਾ ਸੋਲੂਸ਼ਨ ਸ਼ੁਰੂ ਕਰੀਏ। ਪਾਰਟ ਏ, ਖਾਲੀ ਥਾਵਾਂ ਭਰੋ। ਇਸ ਦੇ ਪਹਿਲੇ ਪ੍ਰਸ਼ਨ ਵਿੱਚ ਸੰਖਿਆ ਛਿਆਲੀ ਦਾ ਏਕਾਧਿਕਾ ਡੈਸ਼ ਹੈ। ਤਾਂ ਵਿਦਿਆਰਥੀਓ, ਸਭ ਤੋਂ ਪਹਿਲਾਂ ਸਾਨੂੰ ਇਹ ਪਤਾ ਹੋਣਾ ਚਾਹੀਦਾ ਕਿ ਏਕਾਧਿਕਾ ਕਿਸ ਨੂੰ ਕਹਿੰਦੇ ਹਨ। ਤਾਂ ਏਕਾਧਿਕਾ ਇੱਕ ਸੰਸਕ੍ਰਿਤ ਦਾ ਵਰਡ ਹੈ ਜਿਸ ਦਾ ਮੀਨਿੰਗ ਹੈ ਇੱਕ ਹੋਰ ਦਿੱਤੀ ਹੋਈ ਸੰਖਿਆ ਨਾਲੋਂ ਇੱਕ ਵੱਧ। ਇਸ ਨੂੰ ਅਸੀਂ ਉਦਾਹਰਣ ਦੇ ਤੌਰ ਤੇ ਸਮਝਾਂਗੇ, ਜਿਵੇਂ ਕਿ ਤੇਈ ਸੰਖਿਆ ਹੈ, ਤੇਈ ਦਾ ਏਕਾਧਿਕਾ ਹੈ ਤੇਈ ਨਾਲੋਂ ਇੱਕ ਵੱਧ, ਮਤਲਬ ਕਿ ਚੌਵੀ। ਨੜਿਨਵੇਂ ਦਾ ਏਕਾਧਿਕਾ ਹੈ ਨੜਿਨਵੇਂ ਨਾਲੋਂ ਇੱਕ ਵੱਧ, ਮਤਲਬ ਕਿ ਸੌ। ਤਾਂ ਏਕਾਧਿਕਾ ਨੂੰ ਪ੍ਰਾਪਤ ਕਰਨ ਲਈ ਅਸੀਂ ਕੀ ਕਰਾਂਗੇ? ਦਿੱਤੀ ਹੋਈ ਸੰਖਿਆ ਵਿੱਚ ਹਮੇਸ਼ਾ ਇੱਕ ਨੂੰ ਜੋੜ ਦੇਵਾਂਗੇ। ਏਕਾਧਿਕਾ ਨੂੰ ਪੰਜਾਬੀ ਦੇ ਵਿੱਚ ਅਗੇਤਰ ਕਿਹਾ ਜਾਂਦਾ ਹੈ ਅਤੇ ਇੰਗਲਿਸ਼ ਵਿੱਚ ਇਸ ਨੂੰ ਕਹਿੰਦੇ ਹਨ ਸਕਸੈਸਰ, ਤੇ ਸੰਸਕ੍ਰਿਤ ਵਿੱਚ ਕੀ ਕਿਹਾ ਜਾਂਦਾ ਹੈ ਪਿਆਰੇ ਬੱਚਿਓ? ਏਕਾਧਿਕਾ। ਤਾਂ ਛਿਆਲੀ ਦਾ ਏਕਾਧਿਕਾ ਕੀ ਹੋਵੇਗਾ? ਛਿਆਲੀ ਵਿੱਚ ਅਸੀਂ ਇੱਕ ਜੋੜ ਦਵਾਂਗੇ, ਤਾਂ ਛਿਆਲੀ ਵਿੱਚ ਇੱਕ ਜੋੜ ਕੇ ਸਾਨੂੰ ਮਿਲੇਗਾ ਸੰਤਾਲੀ। ਤਾਂ ਪਹਿਲੀ ਖਾਲੀ ਥਾਂ ਵਿੱਚ ਕੀ ਆਵੇਗਾ? ਸੰਤਾਲੀ। ਹੁਣ ਆਪਾਂ ਕਰਾਂਗੇ ਇਸ ਦਾ ਪ੍ਰਸ਼ਨ ਨੰਬਰ ਦੂਸਰਾ। ਸੰਖਿਆ ਛੇ ਹਜ਼ਾਰ ਨੌ ਸੌ ਨੜਿਨਵੇਂ ਦਾ ਏਕਾਧਿਕਾ ਡੈਸ਼ ਹੈ। ਤਾਂ ਹੁਣ ਛੇ ਹਜ਼ਾਰ ਨੌ ਸੌ ਨੜਿਨਵੇਂ ਦਾ ਏਕਾਧਿਕਾ ਪਤਾ ਕਰਨ ਲਈ ਅਸੀਂ ਕੀ ਕਰਾਂਗੇ? ਛੇ ਹਜ਼ਾਰ ਨੌ ਸੌ ਨੜਿਨਵੇਂ ਤੋਂ ਇੱਕ ਵੱਧ, ਮਤਲਬ ਇੱਕ ਜੋੜ ਦਵਾਂਗੇ। ਤਾਂ ਜੋੜ ਕੇ ਨੌ ਤੇ ਇੱਕ ਦਸ ਕੈਰੀ ਹੋ ਗਿਆ, ਨੌ ਤੇ ਇੱਕ ਦਸ ਫਿਰ ਤੋਂ ਕੈਰੀ ਹੋ ਗਿਆ, ਨੌ ਤੇ ਇੱਕ ਦਸ ਫਿਰ ਤੋਂ ਕੈਰੀ ਹੋ ਗਿਆ, ਛੇ ਤੇ ਇੱਕ ਸੱਤ। ਤਾਂ ਛੇ ਹਜ਼ਾਰ ਨੌ ਸੌ ਨੜਿਨਵੇਂ ਦਾ ਏਕਾਧਿਕਾ ਹੈ ਸੱਤ ਹਜ਼ਾਰ। ਹੁਣ ਅਸੀਂ ਕਰਾਂਗੇ ਇਸ ਦਾ ਪ੍ਰਸ਼ਨ ਨੰਬਰ ਤੀਜਾ ਤੇ ਮੂਵ ਕਰਾਂਗੇ ਨੈਕਸਟ ਪੇਜ ਤੇ। ਪ੍ਰਸ਼ਨ ਨੰਬਰ ਤਿੰਨ, ਸੰਖਿਆ ਉਨਾਨਵੇਂ ਦਾ ਏਕਾਨਿਓਨ ਡੈਸ਼ ਹੈ। ਜਿਸ ਤਰ੍ਹਾਂ ਵਿਦਿਆਰਥੀਓ ਅਸੀਂ ਏਕਾਧਿਕਾ ਦਾ ਅਰਥ ਸਮਝਿਆ ਸੀ, ਹੁਣ ਅਸੀਂ ਅਰਥ ਸਮਝਾਂਗੇ ਏਕਾਨਿਓਨ ਦਾ। ਏਕਾਨਿਓਨ ਵੀ ਇੱਕ ਸੰਸਕ੍ਰਿਤ ਦਾ ਵਰਡ ਹੈ ਜਿਸ ਦਾ ਅਰਥ ਹੁੰਦਾ ਹੈ ਇੱਕ ਘੱਟ। ਜਿਸ ਤਰ੍ਹਾਂ ਏਕਾਧਿਕਾ ਦਾ ਅਰਥ ਹੈ ਇੱਕ ਵੱਧ, ਉਸੇ ਤਰ੍ਹਾਂ ਏਕਾਨਿਓਨ ਦਾ ਅਰਥ ਹੈ ਇੱਕ ਘੱਟ। ਇਸ ਨੂੰ ਵੀ ਉਦਾਹਰਣ ਦੇ ਨਾਲ ਸਮਝਾਂਗੇ ਕਿ ਪੱਚੀ ਦਾ ਏਕਾਨਿਓਨ ਹੋਵੇਗਾ ਪੱਚੀ ਨਾਲੋਂ ਇੱਕ ਘੱਟ, ਮਤਲਬ ਚੌਵੀ। ਸੌ ਦਾ ਏਕਾਨਿਓਨ ਹੋਵੇਗਾ ਨੜਿਨਵੇਂ। ਏਕਾਨਿਓਨ ਨੂੰ ਪਤਾ ਕਰਨ ਲਈ ਅਸੀਂ ਕੀ ਕਰਾਂਗੇ? ਦਿੱਤੀ ਹੋਈ ਸੰਖਿਆ ਵਿੱਚੋਂ ਇੱਕ ਨੂੰ ਘਟਾਵਾਂਗੇ ਤੇ ਸਾਨੂੰ ਏਕਾਨਿਓਨ ਦਾ ਪਤਾ ਚੱਲ ਜਾਵੇਗਾ। ਤਾਂ ਸੰਖਿਆ ਉਨਾਨਵੇਂ ਦਾ ਏਕਾਨਿਓਨ ਪਤਾ ਕਰਨ ਲਈ ਅਸੀਂ ਕੀ ਕਰਾਂਗੇ? ਦਿੱਤੀ ਹੋਈ ਸੰਖਿਆ ਨਾਲੋਂ ਇੱਕ ਘੱਟ, ਇੱਕ ਘਟਾ ਕੇ ਸਾਨੂੰ ਕਿੰਨਾ ਮਿਲੇਗਾ? ਅਠਾਸੀ। ਤਾਂ ਏਕਾਨਿਓਨ ਆਫ ਨੰਬਰ ਨੜਿਨਵੇਂ is ਅਠਾਸੀ।
ਹੁਣ ਆਪਾਂ ਕਰਾਂਗੇ ਪ੍ਰਸ਼ਨ ਨੰਬਰ ਚਾਰ, ਸੰਖਿਆ ਅੱਠ ਸੌ ਦਸ ਦਾ ਏਕਾ ਨਿਉਨ ਡੈਸ਼ ਹੈ। ਤਾਂ ਹੁਣ ਬੇਟਾ ਆਪਾਂ ਅੱਠ ਸੌ ਦਸ ਦਾ ਏਕਾ ਨਿਉਨ ਕਰਨ ਲਈ ਕੀ ਕਰਾਂਗੇ? ਅੱਠ ਸੌ ਦਸ ਦੇ ਵਿੱਚੋਂ ਇੱਕ ਨੂੰ ਘਟਾ ਦੇਵਾਂਗੇ ਤੇ ਸਾਨੂੰ ਮਿਲੂਗਾ ਅੱਠ ਸੌ ਨੌਂ। ਤਾਂ ਅੱਠ ਸੌ ਦਸ ਦਾ ਏਕਾ ਨਿਉਨ ਕਿੰਨਾ? ਅੱਠ ਸੌ ਨੌਂ। ਤਾਂ ਏਕਾ ਨਿਓਨਾ of a number eight hundred ten is eight hundred nine। ਪ੍ਰਸ਼ਨ ਨੰਬਰ ਪੰਜ, ਸੰਖਿਆ ਤਿੰਨ ਦਾ ਪੂਰਕ ਡੈਸ਼ ਹੈ। ਤਾਂ ਵਿਦਿਆਰਥੀਓ, ਸਭ ਤੋਂ ਪਹਿਲਾਂ ਆਪਾਂ ਹੁਣ ਡੈਫੀਨੇਸ਼ਨ ਦੇਖਾਂਗੇ ਪੂਰਕ ਕੀ ਹੁੰਦਾ। ਪੂਰਕ ਦੀ ਡੈਫੀਨੇਸ਼ਨ ਹੈ, ਪੂਰਕ ਦਾ ਅਰਥ ਹੈ ਪੂਰਾ ਕਰਨ ਵਾਲਾ। ਪੂਰਾ ਅਸੀਂ ਕਿੰਨਾ ਕਰਨਾ? ਅਸੀਂ ਪੂਰਾ ਕਰਨਾ ਦਸ ਨੂੰ। ਇਸ ਤਰ੍ਹਾਂ ਇਹਨੂੰ ਉਦਾਹਰਨ ਦੇ ਨਾਲ ਸਮਝਦੇ ਹਾਂ। ਇੱਕ ਦਾ ਪੂਰਕ ਹੈ ਨੌਂ, ਇੱਕ ਦੇ ਵਿੱਚ ਮੈਂ ਨੌਂ ਜੋੜ ਕੇ ਕਿੰਨਾ ਆ ਜਾਵੇਗਾ? ਦਸ। ਤਾਂ ਇਸ ਲਈ ਇੱਕ ਦਾ ਪੂਰਕ ਕਿੰਨਾ ਹੈ? ਨੌਂ। ਪੰਜ ਦਾ ਪੂਰਕ ਹੈ ਪੰਜ, ਪੰਜ ਦੇ ਵਿੱਚ ਪੰਜ ਜੋੜਾਂਗੇ ਕਿੰਨਾ ਆਵੇਗਾ? ਦਸ। ਦੋ ਦੇ ਵਿੱਚ ਕਿੰਨਾ ਜੋੜਾਂ ਮੇਰਾ ਦਸ ਬਣ ਜਾਵੇ? ਅੱਠ। ਤਾਂ ਦੋ ਦਾ ਪੂਰਕ ਹੋ ਗਿਆ ਅੱਠ, ਚਾਰ ਦਾ ਪੂਰਕ ਹੈ ਛੇ। ਤਾਂ ਇਸ ਦਾ ਮਤਲਬ ਇਹ ਹੈ ਕਿ ਤਿੰਨ ਦਾ ਪੂਰਕ ਪਤਾ ਕਰਨ ਲਈ ਅਸੀਂ ਕੀ ਕਰਾਂਗੇ? ਦਸ ਦੇ ਵਿੱਚੋਂ ਤਿੰਨ ਨੂੰ ਘਟਾ ਦਾਂਗੇ ਤਾਂ ਸਾਡੇ ਕੋਲੇ ਕਿੰਨਾ ਆਇਆ? ਸੱਤ। ਤਾਂ ਤਿੰਨ ਦਾ ਪੂਰਕ ਕਿੰਨਾ? ਸੱਤ। ਤਿੰਨ ਤੇ ਸੱਤ ਨੂੰ ਜੇ ਅਸੀਂ ਜੋੜਾਂਗੇ ਤਾਂ ਸਾਡਾ ਕਿੰਨਾ ਆਵੇਗਾ? ਦਸ। ਕਲੀਅਰ ਹੈ ਬੇਟਾ? ਤਾਂ ਪੂਰਕ of a number three is seven। ਤਾਂ ਇਹਦਾ ਆਨਸਰ ਕਿੰਨਾ ਆ ਗਿਆ? ਸੱਤ। ਹੁਣ ਅਸੀਂ ਪੜਾਂਗੇ ਅਗਲਾ ਕੁਐਸਚਨ, ਪ੍ਰਸ਼ਨ ਨੰਬਰ ਛੇ, ਸੰਖਿਆ ਛੇ ਦਾ ਰੇਖਾਂਕ ਰੂਪ ਕੀ ਹੈ? ਤਾਂ ਵਿਦਿਆਰਥੀਓ, ਸਭ ਤੋਂ ਪਹਿਲਾਂ ਸਾਨੂੰ ਇਹ ਪਤਾ ਹੋਣਾ ਚਾਹੀਦਾ ਰੇਖਾਂਕ ਰੂਪ ਕੀ ਹੁੰਦਾ। ਤਾਂ ਇਸ ਦੀ ਪਰਿਭਾਸ਼ਾ ਨੂੰ ਦੇਖਾਂਗੇ। ਤਾਂ ਇਸ ਦੀ ਪਰਿਭਾਸ਼ਾ ਕਹਿੰਦੀ ਹੈ, ਰੇਖਾਂਕ ਦਾ ਅਰਥ ਹੈ ਇੱਕ ਅੰਕ ਜਿਸ ਦੇ ਉੱਤੇ ਇੱਕ ਛੋਟਾ ਜਿਹਾ ਬਾਰ ਲੱਗੀ ਹੋਵੇ, ਦੂਜੇ ਸ਼ਬਦਾਂ ਵਿੱਚ ਇਹ ਇੱਕ ਰਿਣਾਤਮਕ ਸੰਖਿਆ ਹੁੰਦੀ ਹੈ। ਤਾਂ ਬੇਟਾ ਜਦੋਂ ਵੀ vedic math ਦੇ ਵਿੱਚ, ਇਹਨੂੰ ਉਦਾਹਰਨ ਦੇ ਨਾਲ ਸਮਝਦੇ ਹਾਂ, vedic math ਦੇ ਵਿੱਚ ਜਦੋਂ ਅਸੀਂ ਕੋਈ ਨੈਗੇਟਿਵ ਨੰਬਰ ਜਾਂ ਰਿਣਾਤਮਕ ਸੰਖਿਆ ਨੂੰ ਦਿਖਾਉਣਾ ਹੁੰਦਾ ਤਾਂ ਅਸੀਂ ਕੀ ਕਰਦੇ ਹਾਂ? ਦੋ ਦੇ ਉੱਤੇ ਇੱਕ ਛੋਟੀ ਜਿਹੀ ਬਾਰ ਲਗਾ ਦਿੰਦੇ ਹਾਂ। ਇਸ ਬਾਰ ਨੂੰ ਕਿਹਾ ਜਾਂਦਾ ਦੋ ਦਾ ਰੇਖਾਂਕ। ਕੀ ਕਹਿੰਦੇ ਆ? ਦੋ ਦਾ ਰੇਖਾਂਕ। ਇਸੇ ਤਰ੍ਹਾਂ ਸੰਖਿਆ ਛੇ ਦਾ ਰੇਖਾਂਕ ਰੂਪ ਕੀ ਹੋਊ? ਅਸੀਂ ਛੇ ਦੇ ਉੱਤੇ ਇੱਕ ਛੋਟੀ ਜਿਹੀ ਬਾਰ ਲਗਾ ਦਾਂਗੇ। ਤਾਂ ਇਹਦਾ ਆਨਸਰ ਆ ਗਿਆ ਛੇ ਬਾਰ। ਹੁਣ ਅਸੀਂ ਕਰਾਂਗੇ ਅਗਲਾ ਪ੍ਰਸ਼ਨ, ਪ੍ਰਸ਼ਨ ਨੰਬਰ ਸੱਤ। ਪ੍ਰਸ਼ਨ ਨੰਬਰ ਸੱਤ ਹੈ, ਕਿਸੇ ਸੰਖਿਆ ਦੇ ਅੰਕਾਂ ਦੇ ਜੋੜ ਨੂੰ ਡੈਸ਼ ਕਿਹਾ ਜਾਂਦਾ ਹੈ। ਤਾਂ ਵਿਦਿਆਰਥੀਓ, ਸਭ ਤੋਂ ਪਹਿਲਾਂ ਅਸੀਂ ਇੱਕ ਡੈਫੀਨੇਸ਼ਨ ਪੜਾਂਗੇ ਬੀਜ ਅੰਕ ਦੀ। ਇਹਨੂੰ ਬਹੁਤ ਹੀ ਧਿਆਨ ਨਾਲ ਸਮਝਣਾ ਕਿਉਂਕਿ ਇਹ ਬਹੁਤ ਹੀ ਇੰਪੋਰਟੈਂਟ ਸਵਾਲ ਹੈ। ਬੀਜ ਅੰਕ, ਕਿਸੇ ਸੰਖਿਆ ਦੇ ਅੰਕਾਂ ਦੇ ਜੋੜ ਨੂੰ ਬੀਜ ਅੰਕ ਕਿਹਾ ਜਾਂਦਾ ਹੈ। ਤਾਂ ਇੰਨੀ ਡੈਫੀਨੇਸ਼ਨ ਤੋਂ ਤਾਂ ਮੈਨੂੰ ਇਸ ਫਿਲਅਪ ਦਾ ਆਨਸਰ ਮਿਲ ਗਿਆ ਕਿ ਕਿਸੇ ਸੰਖਿਆ ਦੇ ਜੋੜ ਨੂੰ ਅਸੀਂ ਕੀ ਕਹਿੰਦੇ ਹਾਂ? ਬੀਜ ਅੰਕ। ਇਸ ਦਾ ਆਨਸਰ ਤਾਂ ਸਾਨੂੰ ਮਿਲ ਗਿਆ।
ਹੁਣ ਅਸੀਂ ਇਹ ਜਾਣਾਂਗੇ ਕਿ ਬੀਜ ਅੰਕ ਹੁੰਦਾ ਕੀ ਆ। ਤਾਂ ਅੱਗੇ ਡੈਫੀਨੇਸ਼ਨ ਦੇਖਦੇ ਹਾਂ। ਅੱਗੇ ਡੈਫੀਨੇਸ਼ਨ 'ਚ ਕਿਹਾ, ਜੇਕਰ ਅੰਕਾਂ ਨੂੰ ਜੋੜ ਕੇ ਇੱਕ ਦੋ ਅੰਕਾਂ ਵਾਲੀ ਸੰਖਿਆ ਆ ਜਾਵੇ ਤਾਂ ਇੱਕ ਅੰਕ ਪ੍ਰਾਪਤ ਕਰਨ ਲਈ ਇਹਨਾਂ ਦੋ ਅੰਕਾਂ ਨੂੰ ਫਿਰ ਤੋਂ ਜੋੜਿਆ ਜਾਣਾ ਚਾਹੀਦਾ ਹੈ। ਹੁਣ ਧਿਆਨ ਨਾਲ ਸਮਝੋ ਬੱਚਿਓ ਕਿ ਬੀਜ ਅੰਕ ਹੁੰਦਾ ਕੀ ਆ, ਕਿ ਕਿਸੇ ਵੀ ਨੰਬਰ ਦਾ ਅਸੀਂ ਬੀਜ ਅੰਕ ਨੂੰ ਕਿਵੇਂ ਪਤਾ ਕਰਦੇ ਹਾਂ। ਇਸ ਦੀਆਂ ਦੋ ਉਦਾਹਰਨਾਂ ਨੇ। ਪਹਿਲੀ ਅਸੀਂ ਉਦਾਹਰਨ ਇੱਕ ਸਿੰਪਲ ਲੈ ਕੇ ਚੱਲਦੇ ਹਾਂ ਚੌਵੀ ਦੀ। ਤਾਂ ਚੌਵੀ ਦਾ ਜੇ ਅਸੀਂ ਬੀਜ ਅੰਕ ਪਤਾ ਕਰਨਾ ਹੋਵੇ, ਅਸੀਂ ਕਰਾਂਗੇ ਇਸ ਦੇ ਦੋਨਾਂ ਅੰਕਾਂ ਨੂੰ ਜੋੜ ਦਾਂਗੇ, ਦੋ ਪਲੱਸ ਚਾਰ ਬਰਾਬਰ ਛੇ। ਹੁਣ ਜਿਹੜਾ ਸਾਡਾ ਇਹ ਉੱਤਰ ਆ, ਇਹ ਇੱਕ ਇੱਕ ਅੰਕ ਵਾਲੀ ਸੰਖਿਆ ਆ। ਕੀ ਆਇਆ? ਇੱਕ ਅੰਕ ਵਾਲੀ ਸੰਖਿਆ। ਤਾਂ ਅਸੀਂ ਇਸ ਆਨਸਰ ਨੂੰ ਇੱਥੇ ਹੀ ਛੱਡ ਦਾਂਗੇ। ਮੰਨ ਲਓ ਸਾਡੇ ਕੋਲੇ ਕੋਈ ਰਕਮ ਦਿੱਤੀ ਹੈ ਛੇ ਸੌ ਅੜਤਾਲੀ। ਹੁਣ ਆਪਾਂ ਦੂਸਰੀ ਐਗਜ਼ਾਮਪਲ ਲੈ ਕੇ ਚੱਲਾਂਗੇ। ਛੇ ਸੌ ਅੜਤਾਲੀ ਦਾ ਬੀਜ ਅੰਕ ਪਤਾ ਕਰਨਾ ਹੋਵੇ ਤਾਂ ਇਸ ਦਾ ਮਤਲਬ ਆ ਅਸੀਂ ਇਸ ਦੇ ਸਾਰੇ ਅੰਕਾਂ ਨੂੰ ਫਿਰ ਤੋਂ ਜੋੜਾਂਗੇ। ਛੇ ਪਲੱਸ ਚਾਰ ਪਲੱਸ ਅੱਠ, ਤਾਂ ਸਾਨੂੰ ਕਿੰਨਾ ਮਿਲਿਆ? ਛੇ ਚਾਰ ਦਸ, ਦਸ ਤੇ ਅੱਠ ਅਠਾਰਾਂ। ਹੁਣ ਜਿਹੜੀ ਸਾਨੂੰ ਇਹ ਸੰਖਿਆ ਮਿਲੀ ਆ, ਇਹ ਕਿੰਨੀ ਆ? ਦੋ ਅੰਕਾਂ ਵਾਲੀ। ਕਿਹੜੀ ਆ ਇਹ? ਦੋ ਅੰਕਾਂ ਵਾਲੀ, ਕਿਉਂਕਿ ਇਹ 'ਚ ਦੋ ਅੰਕ ਨੇ, ਇਕਾਈ ਦਾ ਅੰਕ, ਦਹਾਈ ਦਾ ਅੰਕ। ਅਸੀਂ ਕੀ ਕਰਨਾ? ਬੀਜ ਅੰਕ ਕੀ ਹੁੰਦਾ? ਬੀਜ ਅੰਕ ਦਾ ਮਤਲਬ ਆ ਅਸੀਂ ਜੇਕਰ ਸਾਨੂੰ ਦੋ ਅੰਕਾਂ ਵਾਲੀ ਸੰਖਿਆ ਮਿਲਦੀ ਆ ਤਾਂ ਅਸੀਂ ਉਹਨੂੰ ਦੁਬਾਰਾ ਫੇਰ ਜੋੜਨਾ ਜਿੰਨੀ ਦੇਰ ਸਾਨੂੰ ਇੱਕ ਅੰਕ ਵਾਲੀ ਸੰਖਿਆ ਪ੍ਰਾਪਤ ਨਹੀਂ ਹੋ ਜਾਂਦੀ। ਤਾਂ ਹੁਣ ਅਠਾਰਾਂ ਨੂੰ ਆਪਾਂ ਫਿਰ ਤੋਂ ਜੋੜਾਂਗੇ, ਕਿੰਨਾ ਆਊਗਾ? ਇੱਕ ਪਲੱਸ ਅੱਠ ਬਰਾਬਰ ਨੌ। ਤਾਂ ਛੇ ਸੌ ਅੜਤਾਲੀ ਦਾ ਜਿਹੜਾ ਬੀਜ ਅੰਕ ਆ ਉਹ ਕਿੰਨਾ ਆਇਆ ਬੇਟਾ? ਨੌ। ਤਾਂ ਹੁਣ ਆਪਾਂ ਕਰਾਂਗੇ ਕੁਐਸਚਨ ਨੰਬਰ ਅੱਠ ਸੇਮ ਇਹੀ ਮੈਥਡ ਲਗਾ ਕੇ। ਤਾਂ ਮੈਂ ਇਹਨੂੰ ਇਰੇਜ਼ ਕਰ ਲੈਣਾ ਪਹਿਲਾਂ। ਤਾਂ ਇਸ ਸੰਖਿਆ ਦਾ ਬੀਜ ਅੰਕ ਪਤਾ ਕਰਨ ਲਈ ਆਪਾਂ ਕੀ ਕਰਾਂਗੇ? ਇਸ ਸੰਖਿਆ ਦੇ ਸਾਰੇ ਅੰਕਾਂ ਨੂੰ ਜੋੜਾਂਗੇ ਤਾਂ ਆਪਾਂ ਨੂੰ ਮਿਲੂਗਾ ਇੱਕ ਪਲੱਸ ਚਾਰ ਪਲੱਸ ਸੱਤ ਪਲੱਸ ਛੇ ਪਲੱਸ ਦੋ ਪਲੱਸ ਤਿੰਨ ਬਰਾਬਰ, ਤਾਂ ਚਾਰ ਤੇ ਇੱਕ ਪੰਜ, ਪੰਜ ਤੇ ਸੱਤ ਬਾਰਾਂ, ਬਾਰਾਂ ਤੇ ਛੇ ਅਠਾਰਾਂ, ਅਠਾਰਾਂ ਤੇ ਦੋ ਵੀਹ, ਵੀਹ ਤੇ ਤਿੰਨ ਤੇਈ। ਤਾਂ ਹੁਣ ਤੇਈ ਵੀ ਆਪਣੇ ਕੋਲੇ ਕੀ ਹੈ? ਦੋ ਅੰਕਾਂ ਵਾਲੀ ਸੰਖਿਆ ਆ ਗਈ। ਤਾਂ ਬੀਜ ਅੰਕ ਦੇ ਲਈ ਬੀਜ ਅੰਕ ਕੀ ਹੁੰਦਾ? ਉਹ ਤਾਂ ਇੱਕ ਅੰਕ ਵਾਲੀ ਸੰਖਿਆ ਹੁੰਦਾ, ਆਪਾਂ ਇਹਨੂੰ ਫੇਰ ਜੋੜਨਾ ਪਊ। ਤਾਂ ਇਹਨੂੰ ਫੇਰ ਜੋੜੋ ਜਿਹੜੇ ਅੰਕ ਆਏ ਨੇ। ਤੇਈ ਦੇ ਅੰਕ ਕੀ ਹੋਵੇ? ਦੋ ਪਲੱਸ ਤਿੰਨ, ਤਾਂ ਹੁਣ ਆਪਣੇ ਕੋਲੇ ਕਿੰਨਾ ਆ ਗਿਆ? ਪੰਜ। ਤਾਂ ਇਹ ਇੱਕ ਲੱਖ ਸੰਤਾਲੀ ਹਜ਼ਾਰ ਛੇ ਸੌ ਤੇਈ ਸੰਖਿਆ ਦਾ ਬੀਜ ਅੰਕ ਕਿੰਨਾ ਆਇਆ ਬੱਚਿਓ? ਪੰਜ। ਇਹਦੀ ਇੱਕ ਸ਼ਾਰਟਕਟ ਵੀ ਹੈ। ਸ਼ਾਰਟਕਟ ਇਹ ਹੈ, ਜੇ ਸ਼ਾਰਟਕਟ ਤੌਰ ਤੇ ਇਹਨੂੰ ਸਮਝਣਾ ਤਾਂ ਆਪਾਂ ਕੀ ਕਰਨਾ, ਇਹਦੇ ਵਿੱਚੋਂ ਨੌ ਨੂੰ ਕੱਟਦੇ ਜਾਣਾ। ਕਿਵੇਂ? ਦੇਖੋ, ਸੱਤ ਤੇ ਦੋ ਨੌ, ਤਾਂ ਇਹਨਾਂ ਦੋਨਾਂ ਨੂੰ ਕੱਟ ਦੋ। ਛੇ ਤੇ ਤਿੰਨ ਨੌ, ਨੌ ਬਣ ਗਿਆ। ਜਦੋਂ ਨੌ ਬਣ ਗਿਆ ਉਹ ਚੀਜ਼ ਨੂੰ ਕੱਟ ਦੋ, ਤਾਂ ਬਾਕੀ ਜਿਹੜੇ ਅੰਕ ਬਚ ਗਏ ਆਪਣੇ ਕੋਲ ਕਿੰਨੇ ਬਣੇਗੇ? ਇੱਕ ਤੇ ਚਾਰ, ਤਾਂ ਆਪਣਾ ਆਨਸਰ ਕਿੰਨਾ ਆ ਗਿਆ? ਪੰਜ। ਆਪਾਂ ਇੱਕ ਹੋਰ ਸਵਾਲ ਸਮਝਦੇ ਹਾਂ, ਤਾਂ ਇਸ ਤੋਂ ਤੁਹਾਡਾ ਹੋਰ ਕਨਸੈਪਟ ਕਲੀਅਰ ਹੋ ਜੂ। ਜਿਵੇਂ ਕਿ ਦੋ ਤੇ ਸੱਤ ਸੱਤ ਛੇ ਦੋ ਤਿੰਨ। ਮੰਨ ਲਓ ਜੇ ਤੁਸੀਂ ਇਸ ਸੰਖਿਆ ਦਾ ਬੀਜ ਅੰਕ ਪਤਾ ਕਰਨਾ ਕਿਸ ਦੇ ਨਾਲ? ਸ਼ਾਰਟ ਟ੍ਰਿਕ ਨਾਲ, ਤਾਂ ਆਪਾਂ ਹੀ ਕਰਾਂਗੇ, ਆਪਾਂ ਨੌਂ ਬਣਾਵਾਂਗੇ, ਨੌਂ ਬਣਾ ਕੇ ਕੱਟੀ ਜਾਵਾਂਗੇ। ਜਿਵੇਂ ਛੇ ਤੇ ਤਿੰਨ ਨੌਂ ਕੱਟੇ ਗਏ, ਸੱਤ ਤੇ ਦੋ ਨੌਂ ਕੱਟੇ ਗਏ। ਹੁਣ ਆਹ ਸੱਤ ਤੇ ਦੋ ਫੇਰ ਨਾ ਕੱਟ ਦਿਓ, ਫਿਰ ਤਾਂ ਤੁਹਾਡਾ ਆਨਸਰ ਹੀ ਜ਼ੀਰੋ ਹੈ। ਆਪਾਂ ਕੀ ਕਰਾਂਗੇ, ਇਹ ਜਿਹੜਾ ਐਂਡ ਤੇ ਨੌਂ ਬਚਿਆ ਆਪਾਂ ਇਹਨੂੰ ਛੱਡ ਦਾਂਗੇ, ਇਹਦਾ ਆਨਸਰ ਕਿੰਨਾ ਆਇਆ? ਨੌਂ। ਜੇ ਇਹਨੂੰ ਦੂਜੇ ਤਰੀਕੇ ਨਾਲ ਕਰਾਂਗੇ, ਦੂਜੇ ਨਾਲ ਕੀ ਕਰਾਂਗੇ, ਇਹਦੇ ਸਾਰੇ ਅੰਕ ਦੁਬਾਰਾ ਜੋੜਾਂਗੇ। ਕਿਵੇਂ? ਦੋ ਪਲੱਸ ਸੱਤ ਪਲੱਸ ਸੱਤ ਪਲੱਸ ਛੇ ਪਲੱਸ ਦੋ ਪਲੱਸ ਤਿੰਨ, ਤੇ ਦੋ ਤੇ ਸੱਤ ਨੌਂ, ਨੌਂ ਤੇ ਸੱਤ ਸੋਲਾਂ, ਸੋਲਾਂ ਤੇ ਛੇ ਬਾਈ, ਬਾਈ ਤੇ ਦੋ ਚੌਵੀ, ਚੌਵੀ ਤੇ ਤਿੰਨ ਸਤਾਈ। ਤਾਂ ਆਪਣਾ ਕਿੰਨਾ ਆਇਆ? ਸਤਾਈ। ਹੁਣ ਇਹਨੂੰ ਫੇਰ ਜੋੜ ਦੋ, ਦੋ ਤੇ ਸੱਤ ਕਿੰਨਾ ਆ ਗਿਆ? ਨੌਂ। ਐਦਾਂ ਵੀ ਅਸੀਂ ਪਤਾ ਕਰ ਸਕਦੇ ਹਾਂ। ਇਸ ਨੂੰ ਕਹਿੰਦੇ ਹਨ ਬੀਜ ਅੰਕ। ਹੁਣ ਬੇਟਾ ਆਪਾਂ ਸਭ ਤੋਂ ਇੰਪੋਰਟੈਂਟ ਟੌਪਿਕ ਪੜ੍ਹਨਾ ਕਿਹੜਾ? ਵਿੰਕੁਲਮ ਸੰਖਿਆ ਕੀ ਹੁੰਦੀ ਹੈ? ਪਰਿਭਾਸ਼ਾ। ਵਿੰਕੁਲਮ ਕੀ ਹੈ? ਵਿੰਕੁਲਮ ਉਹ ਸੰਖਿਆਵਾਂ ਜਿਨ੍ਹਾਂ ਵਿੱਚ ਪੇਸ਼ਕਾਰੀ ਦੁਆਰਾ ਧਨਾਤਮਕ ਅਤੇ ਰਿਣਾਤਮਕ ਦੋਵੇਂ ਅੰਕ ਹੁੰਦੇ ਹਨ, ਉਹਨਾਂ ਨੂੰ ਵਿੰਕੁਲਮ ਸੰਖਿਆਵਾਂ ਕਿਹਾ ਜਾਂਦਾ ਹੈ। ਇਸ ਪਰਿਭਾਸ਼ਾ ਦਾ ਹੁਣ ਅਰਥ ਸਮਝਾਂਗੇ। ਇਸ ਪਰਿਭਾਸ਼ਾ ਦਾ ਅਰਥ ਇਹ ਹੈ, ਉਹ ਸੰਖਿਆਵਾਂ ਜਿਨ੍ਹਾਂ ਵਿੱਚ ਪੋਜ਼ਿਟਿਵ ਅਤੇ ਨੈਗੇਟਿਵ ਦੋਵੇਂ ਤਰ੍ਹਾਂ ਦੇ ਅੰਕ ਸ਼ਾਮਿਲ ਹੋਣ। ਅੰਕ ਦਾ ਮਤਲਬ ਕੀ ਹੈ ਬੱਚਿਓ? ਡਿਜਿਟ। ਜਿਸ ਵਿੱਚ ਦੋਵੇਂ ਤਰ੍ਹਾਂ ਦੇ ਅੰਕ ਸ਼ਾਮਿਲ ਹੋਣ, ਉਹਨਾਂ ਮਿਸ਼ਰਿਤ ਅੰਕਾਂ ਵਾਲੀ ਸੰਖਿਆ ਨੂੰ ਅਸੀਂ ਕੀ ਕਹਿੰਦੇ ਹਾਂ? ਵਿੰਕੁਲਮ ਸੰਖਿਆ ਕਹਿੰਦੇ ਹਾਂ। ਵਿੰਕੁਲਮ ਸਾਡੀ ਕਿਸ ਵਿੱਚ ਮਦਦ ਕਰਦਾ ਹੈ? ਇਹ ਮਿਸ਼ਰਿਤ ਅੰਕਾਂ ਨੂੰ ਦਰਸਾਉਣ ਵਿੱਚ ਮਦਦ ਕਰਦਾ ਹੈ, ਭਾਵ ਇੱਕ ਸਥਾਨ ਉੱਤੇ ਪੋਜ਼ਿਟਿਵ, ਦੂਜੇ ਸਥਾਨ ਉੱਤੇ ਨੈਗੇਟਿਵ। ਇਸ ਨੂੰ ਉਦਾਹਰਣ ਲੈ ਕੇ ਸਮਝਾਂਗੇ। ਉਦਾਹਰਣ ਦੇ ਵਿੱਚ ਮੈਂ ਦੋ ਅੰਕਾਂ ਵਾਲੀ ਸੰਖਿਆ ਸਤਾਰਾਂ ਲੈ ਰਿਹਾ ਹਾਂ। ਹੁਣ ਸਤਾਰਾਂ ਇੱਕ ਧਨਾਤਮਕ ਸੰਖਿਆ ਹੈ, ਜਿਸ ਦੇ ਵਿੱਚ ਇਸ ਦੇ ਇਕਾਈ ਦਾ ਅੰਕ ਸੱਤ, ਇਹ ਵੀ ਪੋਜ਼ਿਟਿਵ ਦਾ ਹੈ, ਤੇ ਜੋ ਇਸ ਦਾ ਦੁਹਾਈ ਦਾ ਅੰਕ ਇੱਕ ਹੈ ਬੇਟਾ, ਇਹ ਵੀ ਪੋਜ਼ਿਟਿਵ ਦਾ ਹੈ। ਹੁਣ ਵਿੰਕੁਲਮ ਸੰਖਿਆ ਕਿਹੜੀ ਹੁੰਦੀ ਹੈ? ਜਦੋਂ ਇਹਨਾਂ ਦੋਨਾਂ ਦੇ ਵਿੱਚੋਂ ਇੱਕ ਨੈਗੇਟਿਵ ਹੋ ਜਾਵੇ, ਤਾਂ ਉਸ ਨੂੰ ਅਸੀਂ ਕਿਵੇਂ ਬਦਲਾਂਗੇ? ਹੁਣ ਧਿਆਨ ਨਾਲ ਦੇਖੋ। ਹੁਣ ਸਤਾਰਾਂ ਕਿਸ ਦੇ ਨੇੜੇ ਹੈ? ਸਤਾਰਾਂ ਵੀਹ ਦੇ ਨੇੜੇ ਹੈ। ਜੇ ਮੈਂ ਵੀਹ ਦੇ ਵਿੱਚੋਂ ਤਿੰਨ ਘਟਾਵਾਂ, ਮੈਨੂੰ ਕਿੰਨਾ ਪ੍ਰਾਪਤ ਹੋਵੇਗਾ? ਸਤਾਰਾਂ। ਹੁਣ ਵੀਹ ਮਾਈਨਸ ਤਿੰਨ ਨੂੰ ਅਸੀਂ ਬਦਲਾਂਗੇ ਦੋ ਅੰਕਾਂ ਵਾਲੀ ਸੰਖਿਆ ਦੇ ਵਿੱਚ। ਤਾਂ ਦੋ ਅੰਕਾਂ ਵਾਲੀ ਸੰਖਿਆ ਦੇ ਵਿੱਚ ਬਦਲਣ ਲਈ ਮੈਨੂੰ ਇਕਾਈ ਦਾ ਅੰਕ ਚਾਹੀਦਾ। ਇਕਾਈ ਦਾ ਅੰਕ ਉਹ ਹੈ ਜਿਸ ਦੇ ਨਾਲ ਇੱਕ ਲੱਗਿਆ ਹੈ। ਤਾਂ ਮਾਈਨਸ ਤਿੰਨ ਨੂੰ ਜੇ ਮੈਂ ਇੱਕ ਨਾਲ ਗੁਣਾ ਕਰਾਂ ਤਾਂ ਇਹ ਮਾਈਨਸ ਤਿੰਨ ਹੀ ਰਹੇਗਾ। ਤਾਂ ਮਾਈਨਸ ਤਿੰਨ ਨੂੰ ਮੈਂ ਲਿਖਾਂਗਾ ਇਕਾਈ ਵਾਲੇ ਅੰਕ ਦੀ ਜਗ੍ਹਾ ਤੇ, ਤਾਂ ਮੈਂ ਇੱਥੇ ਲਿਖ ਦਿੱਤਾ ਮਾਈਨਸ ਤਿੰਨ। ਤੇ ਜੋ ਦੁਹਾਈ ਵਾਲੀ ਪੋਜੀਸ਼ਨ ਹੈ ਬੱਚੋ, ਜਿਸ ਦੇ ਨਾਲ ਦਸ ਲੱਗਿਆ ਹੈ, ਉਹ ਦੁਹਾਈ ਵਾਲਾ ਅੰਕ ਹੈ, ਤਾਂ ਦੁਹਾਈ ਵਾਲੇ ਅੰਕ ਤੇ ਕੀ ਆਵੇਗਾ? ਦੋ। ਤਾਂ ਹੁਣ ਅਸੀਂ ਸਤਾਰਾਂ ਨੂੰ ਵਿੰਕੁਲਮ ਸੰਖਿਆ ਵਿੱਚ ਬਦਲਿਆ ਹੈ ਤੇ ਮੈਨੂੰ ਇਹ ਪਤਾ ਹੈ ਕਿ ਮਾਈਨਸ ਤਿੰਨ, ਮਾਈਨਸ ਤਿੰਨ ਇੱਕ ਰਿਣਾਤਮਕ ਸੰਖਿਆ ਹੈ ਤੇ vedic math ਦੇ ਵਿੱਚ ਮਾਈਨਸ ਤਿੰਨ ਨੂੰ ਕਿਵੇਂ ਲਿਖਿਆ ਜਾਂਦਾ ਹੈ? ਤਿੰਨ ਦੇ ਉੱਤੇ ਰੇਖਾਂਕ, ਤਿੰਨ ਦੇ ਉੱਤੇ ਬਾਰ। ਹੁਣ ਮੈਂ ਇਸ ਨੂੰ ਯੂਜ਼ ਕਰਾਂਗਾ ਤੇ ਮੈਂ ਫਾਈਨਲ ਦੇ ਵਿੱਚ ਸਤਾਰਾਂ ਨੂੰ
ਬਦਲ ਦਿੱਤਾ ਹੈ ਕਿਸ ਦੇ ਵਿੱਚ ਬੇਟਾ? ਵਿੰਕੁਲਮ ਦੇ ਵਿੱਚ। ਤਾਂ ਸਤਾਰਾਂ ਨੂੰ ਵਿੰਕੁਲਮ ਸੰਖਿਆ ਦੇ ਵਿੱਚ ਮੈਂ ਕਿਵੇਂ ਲਿਖਿਆ ਹੈ? ਦੋ ਤਿੰਨ ਦੇ ਉੱਤੇ ਬਾਰ। ਤੇ ਮੈਨੂੰ ਹੁਣ ਇਹ ਦਰਸਾ ਰਿਹਾ ਹੈ ਕਿ ਜੋ ਦੋ ਹੈ ਇਹ ਪੋਜ਼ਿਟਿਵ ਹੈ ਤੇ ਤਿੰਨ ਕੀ ਹੈ? ਨੈਗੇਟਿਵ ਹੈ। ਤਾਂ ਇਸ ਤੋਂ ਮੈਨੂੰ ਇਹ ਕਲੀਅਰ ਹੋ ਰਿਹਾ ਬੱਚਿਓ, ਦੋ ਮੇਰਾ ਪੋਜ਼ਿਟਿਵ ਆ ਤੇ ਤਿੰਨ ਮੇਰਾ ਨੈਗੇਟਿਵ ਆ। ਜਿਸ ਤਰ੍ਹਾਂ ਸਤਾਰਾਂ ਦੇ ਵਿੱਚ ਦੋਵੇਂ ਅੰਕ ਪੋਜ਼ਿਟਿਵ ਦੇ ਸੀ, ਹੁਣ ਇਸ ਦੇ ਵਿੱਚ ਇੱਕ ਪੋਜ਼ਿਟਿਵ ਦਾ ਇੱਕ ਨੈਗੇਟਿਵ ਦਾ। ਜੇ ਇੱਕ ਪੋਜ਼ਿਟਿਵ ਦਾ ਤੇ ਇੱਕ ਨੈਗੇਟਿਵ ਦਾ, ਤਾਂ ਜਿਸ ਵਿੱਚ ਮਿਸ਼ਰਤ ਡਿਜਿਟ ਹੋਣ, ਜਿਸ ਵਿੱਚ ਮਿਸ਼ਰਤ ਅੰਕ ਹੋਣ, ਉਸ ਨੂੰ ਕੀ ਕਹਿੰਦੇ ਹਾਂ? ਵਿੰਕੁਲਮ। ਤਾਂ ਬੇਟਾ ਹੁਣ ਆਪਾਂ ਇੱਕ ਉਹ ਵਿਧੀ ਸਿੱਖਣੀ ਆ ਜਿਸ ਦੇ ਨਾਲ ਅਸੀਂ ਵੱਡੇ ਤੋਂ ਵੱਡੇ ਅੰਕ ਨੂੰ ਵਿੰਕੁਲਮ ਵਿੱਚ ਬਦਲ ਸਕੀਏ। ਤੇ ਉਹ ਵਿਧੀ ਦੇ ਸਟੈਪ ਕੀ ਨੇ, ਆਓ ਧਿਆਨ ਨਾਲ ਦੇਖੀਏ। ਤਾਂ ਉਹ ਵਿਧੀ ਦੇ ਸਟੈਪ ਹਨ ਕਿ ਉਹਨਾਂ ਅੰਕਾਂ ਦਾ ਪਤਾ ਲਗਾਓ ਜਿਨ੍ਹਾਂ ਨੂੰ ਬਦਲਿਆ ਜਾਣਾ ਹੈ। ਤਾਂ ਬੱਚਿਓ, ਜੋ ਤੁਹਾਨੂੰ baseline test ਦੇ ਵਿੱਚ ਸਵਾਲ ਆਉਣੇ ਹਨ, ਉਹਦੇ ਵਿੱਚ ਤੁਸੀਂ ਸਾਰੇ ਹੀ ਅੰਕਾਂ ਨੂੰ ਵਿੰਕੁਲਮ ਰੂਪ ਵਿੱਚ ਬਦਲਣਾ ਹੈ। ਉਸ ਤੋਂ ਬਾਅਦ ਦੂਸਰਾ ਸਟੈਪ ਕਹਿੰਦਾ ਹੈ ਇਹਨਾਂ ਅੰਕਾਂ ਉੱਤੇ all from nine last from ten ਲਾਗੂ ਕਰੋ। ਇਹ ਫਾਰਮੂਲਾ ਕੀ ਹੈ, ਇਹ ਮੈਂ ਤੁਹਾਨੂੰ ਇੱਕ ਉਦਾਹਰਨ ਲੈ ਕੇ ਸਮਝਾਵਾਂਗਾ। ਤੀਸਰਾ, ਕਨਵਰਜਨ ਨੂੰ ਖਤਮ ਕਰਨ ਲਈ add one to the previous digit। ਤਾਂ ਅਸੀਂ ਇੱਕ ਜੋੜਿਆ ਕਰਾਂਗੇ, ਤੁਸੀਂ ਯਾਦ ਰੱਖਣਾ ਸੀ ਐਡ ਕੀ ਕਰਾਂਗੇ, ਇੱਕ ਕਰਾਂਗੇ। ਕਿੱਥੇ ਕਰਨਾ ਉਹ ਵੀ ਮੈਂ ਤੁਹਾਨੂੰ ਅੱਗੇ ਦੱਸੂੰਗਾ। ਚੌਥਾ, ਇਸ ਨੂੰ ਲੋੜ ਅਨੁਸਾਰ ਵਾਰ-ਵਾਰ ਦੁਹਰਾਓ। ਤਾਂ ਹੁਣ ਦੇਖੋ ਬੇਟਾ, ਆਪਾਂ ਇੱਕ ਉਦਾਹਰਨ ਲੈਂਦੇ ਹਾਂ ਵਿੰਕੁਲਮ ਦੀ। ਤਾਂ ਹੁਣ ਤੁਹਾਨੂੰ ਪੇਪਰ ਦੇ ਵਿੱਚ ਇਹਦੇ ਨਾਲ ਦਾ ਸਵਾਲ ਆਏਗਾ ਕਿ ਇਸ ਅੰਕ ਨੂੰ ਵਿੰਕੁਲਮ ਦੇ ਵਿੱਚ ਬਦਲੋ। ਜੇ ਤੁਹਾਨੂੰ ਰਕਮ ਦੇ ਵਿੱਚ ਉਸਨੇ ਕਿਹਾ ਕਿ ਇਸ ਸੰਖਿਆ ਨੂੰ ਵਿੰਕੁਲਮ ਦੇ ਵਿੱਚ ਬਦਲੋ, ਤਾਂ ਬੱਚਿਓ ਇਸ ਦਾ ਮਤਲਬ ਇਹ ਹੈ ਤੁਸੀਂ ਇਸ ਦੇ ਸਾਰੇ ਦੇ ਸਾਰੇ ਅੰਕਾਂ ਨੂੰ ਵਿੰਕੁਲਮ ਵਿੱਚ ਬਦਲੋਗੇ। ਕਿਸ ਤਰ੍ਹਾਂ? ਇਸ ਨੂੰ ਤੁਸੀਂ ਬਹੁਤ ਹੀ ਧਿਆਨ ਨਾਲ ਵਿਦਿਆਰਥੀਓ ਸਮਝਣਾ ਹੈ। ਇੱਕ ਵਾਰ ਮੈਂ ਇਸ ਸੰਖਿਆ ਨੂੰ ਲਿਖ ਲੈਂਦਾ ਹਾਂ, ਅਠੱਤੀ ਹਜ਼ਾਰ ਛੇ ਸੌ ਤਿਹੱਤਰ। ਤਾਂ ਬੱਚਿਓ ਇਸ ਨੂੰ ਵਿੰਕੁਲਮ ਦੇ ਵਿੱਚ ਬਦਲਣ ਲਈ ਤੁਸੀਂ ਕੀ ਕਰੋਗੇ, ਧਿਆਨ ਨਾਲ ਸੁਣੋ। ਤਾਂ ਤੁਸੀਂ ਹਮੇਸ਼ਾ ਕੀ ਕਰਨਾ, ਜਿਹੜਾ ਸਭ ਤੋਂ ਵੱਡੇ ਸਥਾਨ ਵਾਲਾ ਮੁੱਲ ਆ, ਇਹ ਸਭ ਤੋਂ ਵੱਡਾ ਸਥਾਨਕ ਮੁੱਲ ਆ, ਸਭ ਤੋਂ ਵੱਡਾ ਸਥਾਨਕ ਮੁੱਲ ਹੈ। ਇਹਦਾ ਮਤਲਬ ਇਹ ਹੈ ਕਿ ਇਸ ਸੰਖਿਆ ਵਿੱਚ ਇਹ ਇਕਾਈ, ਦਹਾਈ, ਸੈਂਕੜਾ, ਹਜ਼ਾਰ, ਦਸ ਹਜ਼ਾਰ, ਤਾਂ ਇਹ ਸਭ ਤੋਂ ਵੱਡਾ, ਜਿਹੜਾ ਸਭ ਤੋਂ ਵੱਡਾ ਹੋਇਆ ਕਰੂ ਉਹਦੇ ਨੀਚੇ ਤੁਸੀਂ ਪਲੱਸ ਇੱਕ ਲਗਾ ਲੈਣਾ, ਜਿਵੇਂ ਉੱਪਰ ਲਿਖਿਆ ਹੋਇਆ ਸੀ ਰੂਲ ਦੇ ਵਿੱਚ। ਉਸ ਤੋਂ ਬਾਅਦ ਤੁਸੀਂ ਕੀ ਕਰਨਾ, ਇਕਾਈ ਦੇ ਉੱਤੇ ਤੁਸੀਂ ਅੰਕ ਦੇ ਉੱਤੇ ਲਿਖ ਲੈਣਾ ਦਸ, ਇੱਥੇ ਤੁਸੀਂ ਲਿਖ ਲੈਣਾ ਬਾਕੀ ਸਾਰੇ ਅੰਕਾਂ ਦੇ ਉੱਤੇ ਨੌ। ਤਾਂ ਹੁਣ ਆਪਾਂ ਕਿਹੜਾ ਰੂਲ ਅਪਲਾਈ ਕਰ ਰਹੇ ਹਾਂ? ਆਪਾਂ ਰੂਲ ਅਪਲਾਈ ਕਰ ਰਹੇ ਹਾਂ ਕਿ ਆਲ ਫਰੋਮ ਨਾਈਨ, ਬਾਕੀ ਸਾਰੇ ਨੌ ਦੇ ਵਿੱਚੋਂ, ਲਾਸਟ ਫਰੋਮ ਟੈਨ, ਤੇ ਜਿਹੜਾ ਸਭ ਤੋਂ ਲਾਸਟ ਅੱਖਰ ਆ ਇਕਾਈ ਦਾ ਅੰਕ ਉਸ ਨੂੰ ਦਸ ਦੇ ਵਿੱਚੋਂ। ਤਾਂ ਹੁਣ ਬੇਟਾ ਆਪਾਂ ਇਹਨੂੰ ਦੇਖੋ ਕਿਵੇਂ ਕਰਾਂਗੇ। ਤਾਂ ਦਸ ਦੇ ਵਿੱਚੋਂ ਤਿੰਨ ਘਟਾਓ, ਜਾਂ ਮੈਂ ਇਹ ਕਹਿ ਲਾਂ ਆਪਾਂ ਵਿੰਕੁਲਮ ਦੇ ਵਿੱਚ ਤਿੰਨ ਦੇ ਵਿੱਚੋਂ ਦਸ ਘਟਾਵਾਂਗੇ, ਪਰ ਤੁਸੀਂ ਕੀ ਕਰੋਗੇ, ਦਸ ਦੇ ਵਿੱਚ ਤਿੰਨ ਘਟਾ ਲਿਓ, ਕਿੰਨਾ ਆਇਆ ਸੱਤ, ਸੱਤ ਦੇ ਉੱਤੇ ਬਾਰ ਲਗਾ ਦਿਓ, ਕਿਉਂਕਿ ਵਿੰਕੁਲਮ ਦਾ ਮਤਲਬ ਹੈ ਤੁਸੀਂ ਧਨਾਤਮਕ ਸੰਖਿਆਵਾਂ ਨੂੰ ਰਿਣਾਤਮਕ ਸੰਖਿਆਵਾਂ ਵਿੱਚ ਬਦਲ ਰਹੇ ਹੋ। ਹੁਣ ਤੁਸੀਂ ਕਰਨਾ ਨੌ ਦੇ ਵਿੱਚੋਂ ਸੱਤ ਘਟਾਓ, ਕਿੰਨਾ ਆਇਆ ਦੋ, ਤਾਂ ਦੋ ਦੇ ਉੱਤੇ ਬਾਰ ਲਗਾ ਦਿਓ। ਉਸ ਤੋਂ ਬਾਅਦ ਨੌ ਦੇ ਵਿੱਚੋਂ ਛੇ ਘਟਾਇਆ, ਕਿੰਨਾ ਆਇਆ ਬੇਟਾ ਤਿੰਨ, ਤਿੰਨ ਦੇ ਉੱਤੇ ਬਾਰ ਲਗਾ ਦਿਓ। ਨੌ ਦੇ ਵਿੱਚੋਂ ਅੱਠ ਘਟਾਇਆ, ਕਿੰਨਾ ਆਇਆ ਬੇਟਾ? ਇੱਕ, ਇੱਕ ਦੇ ਉੱਤੇ ਬਾਰ ਲਗਾ ਦਿਓ। ਇੱਥੇ ਕੀ ਆ ਗਿਆ? ਤਿੰਨ। ਜਦੋਂ ਤੁਸੀਂ ਲਾਸਟ ਸਭ ਤੋਂ ਵੱਡੇ ਸਥਾਨਕ ਵਾਲੇ ਮੁੱਲ ਤੇ ਪਹੁੰਚੋਗੇ ਤਾਂ ਉਹਦੇ ਵਿੱਚ ਹਮੇਸ਼ਾ ਵਿੰਕੁਲਮ ਦੇ ਵਿੱਚ ਹਮੇਸ਼ਾ ਆਪਾਂ ਇੱਕ ਜੋੜਾਂਗੇ, ਤਿੰਨ ਤੇ ਇੱਕ ਚਾਰ। ਤਾਂ ਆਪਾਂ ਇਸ ਸੰਖਿਆ ਨੂੰ ਬੜੀ ਹੀ ਸੌਖੀ ਵਿਧੀ ਦੇ ਨਾਲ ਵਿੰਕੁਲਮ ਵਿੱਚ ਬਦਲ ਰਿਹਾ ਹੈ, ਜਿਸ ਦੇ ਵਿੱਚ ਪਹਿਲਾਂ ਜਿਹੜੇ ਮੇਰੇ ਸਾਰੇ ਦੇ ਸਾਰੇ ਅੰਕ ਸਨ, ਸਾਰੇ ਦੇ ਸਾਰੇ ਡਿਜਿਟ ਕੀ ਸੀ ਆਪਣੇ ਬੇਟਾ? ਪੋਜ਼ਿਟਿਵ ਦੇ। ਹੁਣ ਕੀ ਆ, ਆਹ ਸਾਰੇ ਜਿਹੜੇ ਨੇ ਇਹ ਨੈਗੇਟਿਵ ਦੇ ਨੇ ਤੇ ਜਿਹੜਾ ਚਾਰ ਆ ਉਹ ਕੀ ਆ? ਪੋਜ਼ਿਟਿਵ ਦਾ। ਤਾਂ ਮੈਨੂੰ ਇਹ ਪਤਾ ਲੱਗ ਗਿਆ, ਜਦੋਂ ਵੀ ਸਾਡੇ ਕੋਲੇ ਮਿਸ਼ਰਿਤ ਸੰਖਿਆ ਹੁੰਦੀ ਆ ਤਾਂ ਅੰਕਾਂ ਵਾਲੀ, ਉਸ ਨੂੰ ਅਸੀਂ ਕੀ ਕਹਿੰਦੇ ਹਾਂ? ਵਿੰਕੁਲਮ ਸੰਖਿਆ। ਹੁਣ ਅਸੀਂ ਇਸੇ ਵਿਧੀ ਨੂੰ ਯੂਜ਼ ਕਰਕੇ ਜਿਹੜੇ ਸਾਨੂੰ ਸਵਾਲ ਦਿੱਤੇ ਸੀ ਪੇਪਰ ਦੇ ਵਿੱਚ, ਅਸੀਂ ਉਹਨਾਂ ਨੂੰ ਹੱਲ ਕਰਾਂਗੇ। ਪ੍ਰਸ਼ਨ ਨੰਬਰ ਨੌ, ਸੰਖਿਆ ਨੌ ਦੀ ਵਿੰਕੁਲਮ ਸੰਖਿਆ ਡੈਸ਼ ਹੈ। ਤਾਂ ਵਿਦਿਆਰਥੀਓ, ਸੰਖਿਆ ਨੌ ਦੀ ਵਿੰਕੁਲਮ ਸੰਖਿਆ ਪਤਾ ਕਰਨ ਦੇ ਲਈ ਅਸੀਂ ਹੁਣ ਉਹੀ ਵਿਧੀ ਨੂੰ ਯੂਜ਼ ਕਰਾਂਗੇ ਜਿਸ ਵਿਧੀ ਨਾਲ ਅਸੀਂ ਵੱਡੀ ਤੋਂ ਵੱਡੀ ਸੰਖਿਆ ਨੂੰ ਵਿੰਕੁਲਮ ਸੰਖਿਆ ਵਿੱਚ ਬਦਲ ਸਕਦੇ ਹਾਂ, ਜੋ ਮੈਂ ਤੁਹਾਨੂੰ ਪਿੱਛੇ ਦੱਸ ਕੇ ਹਟਿਆ। ਤਾਂ ਹੁਣ ਆਪਾਂ ਕੀ ਕਰਾਂਗੇ? ਪਹਿਲਾਂ ਨੌ ਨੂੰ ਦੋ ਡਿਜਿਟ ਵਿੱਚ ਬਦਲਾਂਗੇ, ਦੋ ਅੰਕਾਂ ਦੀ ਸੰਖਿਆ ਬਣਾਵਾਂਗੇ ਜ਼ੀਰੋ ਨੌ, ਤੇ ਜਿਹੜੇ ਸਭ ਤੋਂ ਵੱਡੇ ਸਥਾਨਕ ਮੁੱਲ ਤੇ ਅੰਕ ਆ ਉਸ ਨੂੰ ਆਪਾਂ ਹਾਈਲਾਈਟ ਕਰਾਂਗੇ, ਉਸ ਦੇ ਨੀਚੇ ਲਿਖਾਂਗੇ ਪਲੱਸ ਵਨ, ਕਿਉਂਕਿ ਆਪਾਂ ਸਭ ਤੋਂ ਵੱਡੇ ਸਥਾਨਕ ਵਾਲੇ ਮੁੱਲ ਦੇ ਨੀਚੇ ਕੀ ਲਿਖਦੇ ਹਾਂ? ਪਲੱਸ ਵਨ, ਕਿਉਂਕਿ ਆਪਾਂ ਇੱਕ ਜੋੜਨਾ। ਤੇ ਜਿਹੜਾ ਸਭ ਤੋਂ ਇਕਾਈ ਦਾ ਅੰਕ ਆ, ਆਪਾਂ ਪਿੱਛੇ ਫਾਰਮੂਲਾ ਕੀ ਪੜਿਆ ਸੀ ਕਿ all from nine and last from ten, ਤੇ ਜਿਹੜਾ ਸਭ ਤੋਂ ਲਾਸਟ ਆ ਉਹਨੂੰ ਆਪਾਂ ਮਾਈਨਸ ਕਰਾਂਗੇ ਕਿਹਦੇ ਵਿੱਚੋਂ? ਦਸ ਦੇ ਵਿੱਚੋਂ। ਤਾਂ ਆਪਾਂ ਨੂੰ ਕੀ ਮਿਲੂਗਾ? ਦਸ ਦੇ ਵਿੱਚੋਂ ਨੌ ਘਟਾਇਆ, ਪਰ ਆਪਾਂ ਐਕਚੁਅਲ ਚ ਵਿੰਕੁਲਮ ਚ ਕੀ ਕਰਦੇ ਆ? ਨੌ ਦੇ ਵਿੱਚੋਂ ਦਸ ਘਟਾਉਂਦੇ ਆ, ਪਰ ਆਪਾਂ ਇਹਨੂੰ ਸੌਖੇ ਤਰੀਕੇ ਨਾਲ ਕੀ ਕਰਾਂਗੇ? ਦਸ ਦੇ ਵਿੱਚੋਂ ਨੌ ਘਟਾਵਾਂਗੇ, ਸਾਨੂੰ ਮਿਲੇਗਾ ਇੱਕ। ਤਾਂ ਵਿੰਕੁਲਮ ਦਾ ਮਤਲਬ ਆ ਇਹਦੇ ਉੱਤੇ ਤੁਹਾਡੀ ਬਾਰ ਆਉਣੀ ਚਾਹੀਦੀ ਹੈ ਨੈਗੇਟਿਵ ਦਾ ਨੰਬਰ। ਤਾਂ ਇੱਕ ਦੇ ਉੱਤੇ ਕੀ ਲਾਵਾਂਗੇ? ਬਾਰ, ਤੇ ਜ਼ੀਰੋ ਦੇ ਵਿੱਚ ਇੱਕ ਜੋੜਿਆ ਤਾਂ ਆਪਣੇ ਕੋਲੇ ਕੀ ਬਣ ਗਿਆ? ਇੱਕ। ਤਾਂ ਇਹ ਮੇਰੇ ਕੋਲੇ ਸੰਖਿਆ ਆ ਗਈ ਇੱਕ, ਇੱਕ ਦੇ ਉੱਤੇ ਬਾਰ। ਇਸ ਨੂੰ ਆਪਾਂ ਖਾਲੀ ਥਾਂ ਦੇ ਵਿੱਚ ਭਰਾਂਗੇ ਇੱਕ, ਇੱਕ ਦੇ ਉੱਤੇ ਬਾਰ। ਕਲੀਅਰ ਹੈ? ਤੇ ਦੂਜੀ ਵਿਧੀ ਆਪਾਂ ਈਜ਼ੀ ਸਿੱਖੀ ਸੀ, ਕਿਉਂਕਿ ਇਹ ਛੋਟਾ ਨੰਬਰ ਆ, ਇਹਨੂੰ ਕਿਵੇਂ ਬਦਲ ਸਕਦੇ ਸੀ? ਨੌ, ਨੌ ਨੂੰ ਮੈਂ ਕਿਵੇਂ ਲਿਖ ਸਕਦਾ? ਦਸ ਮਾਈਨਸ ਇੱਕ, ਤੇ ਇੱਕ ਨੂੰ ਲਿਖਾਂਗੇ ਇਕਾਈ ਅੰਕ ਵਾਲੀ ਜਗ੍ਹਾ ਤੇ, ਕਿਉਂਕਿ ਦੋ ਅੰਕਾਂ ਵਾਲੀ ਸੰਖਿਆ ਬਣੇਗੀ। ਇੱਥੇ ਆਏਗਾ ਮਾਈਨਸ ਇੱਕ, ਤੇ ਦਸ ਦਹਾਈ ਦੇ ਅੰਕ ਤੇ ਆਪਣੇ ਕੋਲੇ ਕਿਹੜਾ ਅੰਕ ਆ ਰਿਹਾ? ਇੱਕ। ਤਾਂ ਇੱਥੇ ਲਿਖਾਂਗੇ ਇੱਕ। ਮਾਈਨਸ ਇੱਕ ਨੂੰ vedic math ਵਿੱਚ ਅਸੀਂ ਕਿਵੇਂ ਲਿਖਦੇ ਹਾਂ? ਇੱਕ, ਇੱਕ ਦੇ ਉੱਤੇ ਬਾਰ। ਤਾਂ ਆਹ ਵਾਲਾ ਇੱਕ ਇੱਥੇ ਆ ਗਿਆ, ਮਾਈਨਸ ਇੱਕ ਇੱਥੇ ਆ ਗਿਆ। ਇਸ ਨੂੰ ਇਸ ਤਰ੍ਹਾਂ ਵੀ ਕਰ ਸਕਦੇ ਹਾਂ। ਪਰ ਬੱਚਿਓ, ਮੈਂ ਤੁਹਾਨੂੰ ਇਹ ਸੁਜੈਸਟ ਕਰੂੰ ਕਿ ਤੁਸੀਂ ਸਾਰੇ ਸਵਾਲ ਇਸੇ ਵਿਧੀ ਨਾਲ ਕਰੋ, ਕਿਉਂਕਿ ਇਹ ਉਹ ਵਿਧੀ ਹੈ ਜਿਸ ਨਾਲ ਆਪਾਂ ਹਰ ਇੱਕ ਸਵਾਲ ਨੂੰ ਕਰ ਸਕਦੇ ਹਾਂ। ਆਓ ਕਰਦੇ ਹਾਂ ਪ੍ਰਸ਼ਨ ਨੰਬਰ ਦਸ। ਸੰਖਿਆ ਛਿਆਹਠ ਦੀ ਵਿੰਕੁਲਮ ਸੰਖਿਆ ਡੈਸ਼ ਹੈ। ਤਾਂ ਵਿਦਿਆਰਥੀਓ, ਛਿਆਹਠ ਦੀ ਵਿੰਕੁਲਮ ਸੰਖਿਆ ਪਤਾ ਕਰਨ ਲਈ ਫਿਰ ਤੋਂ ਅਸੀਂ ਉਹੀ ਵਿਧੀ ਲਾਵਾਂਗੇ, ਜੋ ਸਭ ਤੋਂ ਵੱਡੇ ਸਥਾਨਕ ਮੁੱਲ ਦੇ ਉੱਤੇ ਅੰਕ ਹੈ ਉਸ ਨੂੰ ਸਿਲੈਕਟ ਕਰਕੇ ਉਸ ਦੇ ਨੀਚੇ ਪਲੱਸ ਇੱਕ ਲਿਖਾਂਗੇ, ਤੇ ਜੋ ਸਭ ਤੋਂ ਲਾਸਟ ਤੇ ਹੈ ਉਸ ਦੇ ਉੱਤੇ ਅਸੀਂ ਦਸ ਲਿਖਾਂਗੇ। ਹੁਣ ਦਸ ਦੇ ਵਿੱਚੋਂ ਛੇ ਘਟਾਵਾਂਗੇ, ਸਾਨੂੰ ਕਿੰਨਾ ਮਿਲੇਗਾ? ਚਾਰ। ਚਾਰ ਦੇ ਉੱਤੇ ਆਪਾਂ ਕੀ ਪਾਵਾਂਗੇ? ਬਾਰ, ਕਿਉਂਕਿ ਵਿੰਕੁਲਮ ਦੇ ਵਿੱਚ ਕੀ ਆਉਂਦੀ ਆ? ਬਾਰ, ਕਿਉਂਕਿ ਆਪਾਂ ਅੰਕਾਂ ਨੂੰ ਕੀ ਕਰਨਾ? ਨੈਗੇਟਿਵ ਦੇ ਵਿੱਚ ਬਦਲਣਾ। ਤੇ ਜਿਹੜਾ ਸਭ ਤੋਂ ਵੱਡੇ ਸਥਾਨਕ ਮੁੱਲ ਵਾਲਾ ਅੰਕ ਆ, ਉਹਦੇ ਵਿੱਚ ਛੇ ਦੇ ਵਿੱਚ ਇੱਕ ਜੋੜ ਕੇ ਸਾਨੂੰ ਕਿੰਨਾ ਮਿਲਿਆ? ਸੱਤ। ਤਾਂ ਬੱਚਿਓ, ਆਪਾਂ ਹੁਣ ਛਿਆਹਠ ਨੂੰ ਵਿੰਕਲਮ ਸੰਖਿਆ ਦੇ ਵਿੱਚ ਬਦਲ ਦਿੱਤਾ ਤੇ ਇਹ ਸੰਖਿਆ ਨੂੰ ਆਪਾਂ ਖਾਲੀ ਥਾਂ ਦੇ ਵਿੱਚ ਭਰਾਂਗੇ ਸੱਤ ਚਾਰ ਦੇ ਉੱਤੇ ਬਾਰ। ਹੁਣ ਆਪਾਂ ਕਰਾਂਗੇ ਕੁਐਸਚਨ ਨੰਬਰ ਗਿਆਰ੍ਹਵਾਂ। ਸੰਖਿਆ ਸੱਤ ਸੌ ਤਿਰਾਸੀ ਦੀ ਵਿੰਕੁਲਮ ਸੰਖਿਆ ਡੈਸ਼ ਹੈ। ਤਾਂ ਵਿਦਿਆਰਥੀਓ, ਹੁਣ ਫਿਰ ਤੋਂ ਸੱਤ ਸੌ ਤਿਰਾਸੀ ਦੀ ਵਿੰਕੁਲਮ ਸੰਖਿਆ ਪਤਾ ਕਰਨ ਲਈ ਅਸੀਂ ਉਹੀ ਵਿਧੀ ਨੂੰ ਅਪਲਾਈ ਕਰਾਂਗੇ। ਕਿਹੜੀ ਵਿਧੀ? ਜਿਸ ਦੇ ਵਿੱਚ ਪਹਿਲੇ ਨੰਬਰ ਤੇ ਆਪਾਂ ਕੀ ਕਰਾਂਗੇ? ਸਭ ਤੋਂ ਵੱਡਾ ਸਥਾਨਕ ਮੁੱਲ ਵਾਲਾ ਅੰਕ ਪਹਿਚਾਣਾਂਗੇ। ਤਾਂ ਸਭ ਤੋਂ ਵੱਡੇ ਸਥਾਨ ਤੇ ਕਿਹੜਾ? ਸੱਤ। ਇਹ ਵੱਡੇ ਸਥਾਨ ਤੇ ਕਿਉਂ ਆ? ਕਿਉਂਕਿ ਤਿੰਨ ਇਕਾਈ ਦੇ ਅੰਕ ਦੇ ਸਥਾਨ ਤੇ ਆ, ਅੱਠ ਦਹਾਈ ਦੇ ਸਥਾਨ ਤੇ ਆ ਤੇ ਸੱਤ ਸੈਂਕੜੇ ਦੇ ਸਥਾਨ ਤੇ ਆ। ਤਾਂ ਸੈਂਕੜੇ ਕਰਕੇ ਸੱਤ ਕੀ ਆ? ਸਭ ਤੋਂ ਵੱਡੇ ਸਥਾਨਕ ਮੁੱਲ ਵਾਲਾ ਅੰਕ ਆ। ਜਿਹੜਾ ਵੀ ਸਭ ਤੋਂ ਵੱਡੇ ਸਥਾਨਕ ਮੁੱਲ ਵਾਲਾ ਅੰਕ ਹੋਵੇਗਾ, ਆਪਾਂ ਹਮੇਸ਼ਾ ਉਹਦੇ 'ਚ ਕੀ ਕਰਦੇ ਆ? ਇੱਕ ਜੋੜਦੇ ਆ। ਫਿਰ ਦੂਜੇ ਸਟੈਪ 'ਚ ਕੀ ਅਸੀਂ ਕਰਦੇ ਆ? ਜਿਹੜਾ ਸਭ ਤੋਂ ਲਾਸਟ ਤੇ ਅੰਕ ਆ, ਕਿਹੜਾ? ਇਕਾਈ ਦਾ, ਉਹਦੇ ਉੱਤੇ ਦਸ ਪਾਵਾਂਗੇ ਤੇ ਜਿਹੜਾ ਉਸ ਤੋਂ ਪਹਿਲਾਂ ਉਹਦੇ ਉੱਤੇ ਕੀ ਪਾਵਾਂਗੇ? ਨੌ। ਪਹਿਲੇ ਦਸਵੇਂ ਸਵਾਲ ਤੇ ਨੌਵੇਂ ਸਵਾਲ ਦੇ ਵਿੱਚ ਵਿਦਿਆਰਥੀਓ, ਇਹਨਾਂ ਦੋਵਾਂ ਅੰਕਾਂ ਦੇ ਵਿੱਚ ਸਾਨੂੰ ਕੋਈ ਵੀ ਅੰਕ ਨਹੀਂ ਮਿਲਿਆ, ਇਸ ਕਰਕੇ ਦਸ ਤੋਂ ਬਾਅਦ ਸਿੱਧਾ ਅਸੀਂ ਪਲੱਸ ਇੱਕ ਕਰਤਾ। ਪਰ ਹੁਣ ਇਹਨਾਂ ਦੋਨਾਂ ਅੰਕਾਂ ਦੇ ਵਿੱਚ ਸਾਨੂੰ ਇੱਕ ਅੰਕ ਅੱਠ ਮਿਲ ਗਿਆ, ਇਸ ਕਰਕੇ ਇਹਦੇ ਉੱਤੇ ਕੀ ਪਵੇਗਾ? ਨੌ, ਕਿਉਂਕਿ ਅਸੀਂ ਵਿਧੀ ਦੇ ਵਿੱਚ ਸਿੱਖਿਆ ਹੈ ਕਿ ਸਭ ਤੋਂ ਪਹਿਲਾਂ ਅਸੀਂ ਕੀ ਕਰਨਾ, ਸਭ ਤੋਂ ਪਹਿਲੇ ਨੰਬਰ ਤੇ ਅਸੀਂ ਵੱਡੇ ਸਥਾਨਕ ਮੁੱਲ ਵਾਲਾ ਅੰਕ ਲੱਭਾਂਗੇ, ਉਹਦੇ ਨੀਚੇ ਪਲੱਸ ਦਾ ਇੱਕ ਪਾਵਾਂਗੇ, ਫਿਰ ਅਸੀਂ ਸਭ ਤੋਂ ਐਂਡ ਤੇ ਜੋ ਇਕਾਈ ਦਾ ਅੰਕ ਹੈ ਉਹਦੇ ਉੱਤੇ ਦਸ ਲਿਖਾਂਗੇ ਤੇ ਜਿੰਨੇ ਬਾਕੀ ਅੰਕ ਬਚ ਜਾਣਗੇ ਉਹਨਾਂ ਨੂੰ ਅਸੀਂ ਕਿਸ ਦੇ ਵਿੱਚੋਂ ਘਟਾਉਣਾ? ਨੌ ਦੇ ਵਿੱਚੋਂ। ਤਾਂ ਇਸ ਲਈ ਇਸ ਦੇ ਉੱਤੇ ਕੀ ਲਿਖ ਰਿਹਾ ਸੀ? ਨੌ, ਕਿਉਂਕਿ ਪਿੱਛੇ ਫਾਰਮੂਲਾ ਆਪਾਂ ਨੂੰ ਕੀ ਦਿੱਤਾ? All from nine, last from ten. ਤਾਂ ਹੁਣ ਬੇਟਾ ਆਪਣੇ ਕੋਲੇ ਕੀ ਆਏਗਾ? ਦਸ ਦੇ ਵਿੱਚੋਂ ਤਿੰਨ ਘਟਾਇਆ ਤਾਂ ਕਿੰਨਾ ਆਇਆ? ਸੱਤ, ਪਰ ਇਹਦੇ ਉੱਤੇ ਕੀ ਪਾਵਾਂਗੇ? ਬਾਰ, ਕਿਉਂਕਿ ਵਿੰਕੁਲਮ ਚ ਬਦਲ ਰਹੇ ਆ। ਨੌ ਦੇ ਵਿੱਚੋਂ ਅੱਠ ਘਟਾਇਆ ਤਾਂ ਆਪਾਂ ਨੂੰ ਕੀ ਮਿਲਿਆ? ਇੱਕ, ਇੱਕ ਦੇ ਉੱਤੇ ਕੀ ਪਾਵਾਂਗੇ? ਬਾਰ, ਕਿਉਂਕਿ ਅਸੀਂ ਵਿੰਕੁਲਮ ਚ ਬਦਲ ਰਹੇ ਹਾਂ। ਸੱਤ ਦੇ ਵਿੱਚ ਇੱਕ ਜੋੜਿਆ ਕਿੰਨਾ ਆਇਆ? ਅੱਠ। ਤਾਂ ਆਪਾਂ ਸੱਤ ਸੌ ਤਿਰਾਸੀ ਨੂੰ ਕਿਸ ਵਿੱਚ ਬਦਲ ਰਿਹਾ ਬੇਟਾ? ਵਿੰਕੁਲਮ ਸੰਖਿਆ ਦੇ ਵਿੱਚ। ਤਾਂ ਆਪਾਂ ਇੱਥੇ ਲਿਖਾਂਗੇ ਖਾਲੀ ਥਾਂ ਦੇ ਵਿੱਚ ਅੱਠ, ਇੱਕ ਦੇ ਉੱਤੇ ਬਾਰ ਤੇ ਸੱਤ ਦੇ ਉੱਤੇ ਬਾਰ। ਤਾਂ ਇਹ ਸੀ ਆਪਣਾ ਕੁਐਸਚਨ ਨੰਬਰ ਗਿਆਰਾਂ। ਮੈਂ ਆਸ ਕਰਦਾ ਤੁਹਾਨੂੰ ਵਿੰਕੁਲਮ ਸੰਖਿਆ ਵਿੱਚ ਬਦਲਣਾ ਆ ਗਿਆ ਹੋਵੇਗਾ। ਫਿਰ ਵੀ ਜੇ ਤੁਹਾਡਾ ਕੋਈ ਡਾਊਟ ਹੈ, ਕਮੈਂਟ ਬਾਕਸ ਵਿੱਚ ਦੱਸਣਾ, ਆਪਾਂ ਇਸ ਦੇ ਉੱਤੇ ਅਲੱਗ ਤੋਂ ਇੱਕ ਵੀਡੀਓ ਬਣਾ ਕੇ ਪਾ ਦੇਵਾਂਗੇ। ਹੁਣ ਆਪਾਂ ਕਰਾਂਗੇ ਪ੍ਰਸ਼ਨ ਨੰਬਰ ਬਾਰਾਂ, ਜਿਸ ਦੇ ਵਿੱਚ ਆਪਾਂ ਸਿੱਖਾਂਗੇ ਸੰਖਿਆ ਨੂੰ ਡਿਵਿੰਕੂਲੇਟ ਕਰਨਾ। ਪਹਿਲਾਂ ਆਪਾਂ ਵਿੰਕੂਲੇਟ ਕਰਦੇ ਸੀ, ਹੁਣ ਆਪਾਂ ਡਿਵਿੰਕੂਲੇਟ ਕਰਨਾ, ਬਿਲਕੁਲ ਇਸ ਤੋਂ ਉਲਟ ਕਰਨਾ, ਬਾਕੀ ਸਾਰੀ ਵਿਧੀ ਸੇਮ ਆ। ਇਸ ਦੇ ਵਿੱਚ ਕੀ ਕਰਨਾ? ਵਿੰਕੁਲਮ ਦੇ ਵਿੱਚ ਸਭ ਤੋਂ ਵੱਡੇ ਸਥਾਨਕ ਮੁੱਲ ਦੇ ਵਿੱਚ ਇੱਕ ਜੋੜਦੇ ਸੀ, ਡਿਵਿੰਕੂਲੇਟ 'ਚ ਕੀ ਕਰਨਾ? ਸਭ ਤੋਂ ਵੱਡੇ ਸਥਾਨਕ ਮੁੱਲ ਦੇ ਵਿੱਚੋਂ ਇੱਕ ਘਟਾ ਦੇਣਾ। ਤਾਂ ਆਓ ਕਰਦੇ ਹਾਂ ਪ੍ਰਸ਼ਨ ਨੰਬਰ ਬਾਰ੍ਹਵਾਂ। ਵਿਦਿਆਰਥੀਓ, ਜੋ ਬਾਰ੍ਹਵੇਂ ਸਵਾਲ 'ਚ ਆਪਾਂ ਨੂੰ ਸੰਖਿਆ ਦਿੱਤੀ ਹੈ ਇੱਕ ਤਿੰਨ ਦੇ ਉੱਤੇ ਬਾਰ, ਹੁਣ ਆਪਾਂ ਇਸ ਨੂੰ ਡਿਵਿੰਕੂਲੇਟ ਕਰਾਂਗੇ। ਇਸ ਦੇ ਲਈ ਆਪਾਂ ਕੀ ਕਰਾਂਗੇ? ਸਾਰੀ ਵਿਧੀ ਸੇਮ ਵਿੰਕੂਲੇਟ ਵਾਲੀ ਅਪਲਾਈ ਕਰਾਂਗੇ, ਪਰ ਵਿੰਕੂਲੇਟ ਦੇ ਵਿੱਚ ਆਪਾਂ ਸਭ ਤੋਂ ਵੱਡੇ ਸਥਾਨਕ ਮੁੱਲ ਵਾਲੇ 'ਚ ਇੱਕ ਜੋੜਦੇ ਸੀ, ਹੁਣ ਆਪਾਂ ਕੀ ਕਰਾਂਗੇ? ਇੱਕ ਘਟਾਵਾਂਗੇ। ਕਿਸ ਤਰ੍ਹਾਂ, ਆਓ ਦੇਖਦੇ ਹਾਂ। ਤਾਂ ਹੁਣ ਕੀ ਕਰਾਂਗੇ? ਪਹਿਲਾਂ ਜੋ ਆਪਾਂ ਨੂੰ ਇਹ ਸੰਖਿਆ ਦਿੱਤੀ ਹੈ, ਇਸ ਦੇ ਵਿੱਚ ਜੋ ਸਭ ਤੋਂ ਵੱਡੇ ਸਥਾਨਕ ਮੁੱਲ ਵਾਲਾ ਅੰਕ ਹੈ, ਹੁਣ ਇਹ ਵੱਡਾ ਕਿਉਂ ਹੈ? ਕਿਉਂਕਿ ਇਹ ਇਕਾਈ ਦਾ ਅੰਕ ਹੈ, ਇਹ ਦੁਹਾਈ ਦਾ ਅੰਕ ਹੈ, ਇਸ ਦਾ ਸਥਾਨ ਵੱਡਾ ਹੈ। ਇਸ ਨੂੰ ਸਿਲੈਕਟ ਕਰਾਂਗੇ ਤੇ ਇਸ ਦੇ ਵਿੱਚੋਂ ਇੱਕ ਮਾਈਨਸ ਕਰਾਂਗੇ ਤੇ ਜੋ ਸਭ ਤੋਂ ਲਾਸਟ ਵਾਲੀ ਸੰਖਿਆ ਹੈ, ਇਕਾਈ ਦਾ ਅੰਕ, ਇਸ ਦੇ ਉੱਤੇ ਕੀ ਲਿਖਾਂਗੇ? ਦਸ, ਜਿਵੇਂ ਕਿ ਆਪਾਂ ਵਿੰਕੂਲੇਟ ਦੇ ਵਿੱਚ ਲਿਖਦੇ ਸੀ। ਹੁਣ ਦਸ ਦੇ ਵਿੱਚੋਂ ਤਿੰਨ ਘਟਾਇਆ ਤਾਂ ਆਪਾਂ ਨੂੰ ਕੀ ਮਿਲਿਆ ਬੇਟਾ? ਸੱਤ। ਤਾਂ ਹੁਣ ਸੱਤ ਦੇ ਉੱਤੇ ਬਾਰ ਨਹੀਂ ਪਾਉਣੀ, ਕਿਉਂਕਿ ਹੁਣ ਆਪਾਂ ਡਿਵਿੰਕੂਲੇਟ ਕਰ ਰਹੇ ਹਾਂ, ਆਪਾਂ ਇਸ ਨੂੰ ਪੋਜ਼ਿਟਿਵ ਦੇ ਵਿੱਚ ਬਦਲ ਰਹੇ ਹਾਂ। ਤਾਂ ਇਹ ਆ ਗਿਆ ਸੱਤ, ਇੱਕ ਦੇ ਵਿੱਚੋਂ ਇੱਕ ਘਟਾਇਆ ਕਿੰਨਾ ਆ ਗਿਆ? ਜ਼ੀਰੋ। ਤਾਂ ਇੱਕ ਤਿੰਨ ਬਾਰ ਦੀ ਡਿਵਿੰਕੂਲੇਟ ਕਿੰਨੀ ਹੈ? ਜ਼ੀਰੋ ਸੱਤ। ਤਾਂ ਇਹ ਆਪਣਾ ਬਾਰ੍ਹਵੇਂ ਦਾ ਆਨਸਰ ਹੈ। ਹੁਣ ਆਪਾਂ ਕਰਾਂਗੇ ਤੇਰ੍ਹਵਾਂ ਸਵਾਲ। ਤੇਰ੍ਹਵੇਂ ਦੇ ਵਿੱਚ ਆਪਾਂ ਅੱਠ ਅੱਠ ਦੇ ਉੱਤੇ ਬਾਰ ਨੂੰ ਡਿਵਿੰਕੂਲੇਟ ਕਰਨਾ ਹੈ। ਹੁਣ ਇਸ ਲਈ ਫਿਰ ਤੋਂ ਕੀ ਕਰਾਂਗੇ? ਸਭ ਤੋਂ ਪਹਿਲਾਂ ਸਭ ਤੋਂ ਵੱਡੇ ਸਥਾਨਕ ਮੁੱਲ ਵਾਲਾ ਅੰਕ ਦੇਖਾਂਗੇ। ਡਿਵਿੰਕੂਲੇਟ ਦੇ ਵਿੱਚ ਡੀ ਤੋਂ ਯਾਦ ਰੱਖਿਓ ਬੇਟਾ, ਡੀ ਕੀ ਆਪਾਂ ਡੀਗ੍ਰੇਡ ਹੋਣਾ, ਘਟਣਾ। ਘਟਣ ਦਾ ਮਤਲਬ ਆਪਾਂ ਇਹਦੇ ਚੋਂ ਇੱਕ ਘਟਾਵਾਂਗੇ ਤੇ ਜੋ ਇਕਾਈ ਦਾ ਅੰਕ ਹੈ ਇਹਦੇ ਉੱਤੇ ਕੀ ਪਾਵਾਂਗੇ? ਦਸ। ਦਸ ਦੇ ਵਿੱਚੋਂ ਅੱਠ ਘਟਾਏ ਕਿੰਨਾ ਆਇਆ ਆਪਣਾ? ਦੋ। ਅੱਠ ਦੇ ਵਿੱਚੋਂ ਇੱਕ ਘਟਾਇਆ ਕਿੰਨਾ ਆਇਆ? ਸੱਤ। ਇਸ ਗੱਲ ਦਾ ਧਿਆਨ ਰੱਖਿਓ ਬੇਟਾ, ਇਸ ਦੇ ਉੱਤੇ ਬਾਰ ਨਾ ਪਾ ਦਿਓ, ਠੀਕ ਹੈ, ਜਿਵੇਂ ਆਪਾਂ ਪਹਿਲਾਂ ਵਿੰਕੂਲੇਟ 'ਚ ਬਾਰ ਪਾਉਂਦੇ ਸੀ, ਪਰ ਹੁਣ ਆਪਾਂ ਡਿਵਿੰਕੂਲੇਟ ਦੇ ਵਿੱਚ ਹੁੰਦਾ ਇਹਨਾਂ ਨੂੰ ਪੋਜ਼ਿਟਿਵ ਦੇ ਵਿੱਚ ਬਦਲਣਾ। ਤਾਂ ਬਾਰ ਆਪਾਂ ਨੂੰ ਕੀ ਦੱਸ ਰਹੀ ਆ? ਕਿਸੇ ਵੀ ਅੰਕ ਦੇ ਉੱਤੇ ਬਾਰ ਆ ਤਾਂ ਆਪਾਂ ਨੂੰ ਇਹ ਦੱਸਦੀ ਆ ਕਿ ਇਹ ਨੈਗੇਟਿਵ ਦਾ, ਤਾਂ ਇਸ ਗੱਲ ਦਾ ਧਿਆਨ ਰੱਖਣਾ ਬੱਚਿਓ, ਨਹੀਂ ਤੁਹਾਡਾ ਸਵਾਲ ਗਲਤ ਹੋ ਜਾਵੇਗਾ। ਤਾਂ ਹੁਣ ਆਪਣਾ ਫਾਈਨਲ ਆਨਸਰ ਕੀ ਆਇਆ? ਬਹੱਤਰ, ਤੇ ਇੱਥੇ ਖਾਲੀ ਥਾਂ ਦੇ ਵਿੱਚ ਭਰਾਂਗੇ ਬਹੱਤਰ।
ਤਾਂ ਮੇਰੇ ਪਿਆਰੇ ਬੱਚਿਓ, ਮੈਂ ਆਸ ਕਰਦਾ ਤੁਹਾਨੂੰ ਸਾਰੇ ਦੇ ਸਾਰੇ ਸਵਾਲ ਬਹੁਤ ਹੀ ਵਧੀਆ ਤਰੀਕੇ ਨਾਲ ਸਮਝ ਆਏ ਹੋਣਗੇ। ਫਿਰ ਵੀ ਜੇ ਕਿਸੇ ਸਵਾਲ ਵਿੱਚ ਕੋਈ ਕਮੀ ਹੈ ਜਾਂ ਤੁਹਾਡਾ ਕੋਈ ਕਨਸੈਪਟ ਕਲੀਅਰ ਨਹੀਂ ਹੋਇਆ ਤਾਂ ਕਮੈਂਟ ਬਾਕਸ ਦੇ ਵਿੱਚ ਮੈਨੂੰ ਜ਼ਰੂਰ ਦੱਸਿਓ, ਮੈਂ ਉਸ ਦੇ ਉੱਤੇ ਅਲੱਗ ਤੋਂ ਵੀਡੀਓ ਬਣਾ ਕੇ ਪਾ ਦਾਂਗਾ। ਇਸ ਚੈਨਲ ਨੂੰ P S E B topper ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਧੰਨਵਾਦ।